ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਡਸਕਾ, ਜ਼ਿਲ੍ਹਾ ਸੰਗਰੂਰ, ਔਰ ਆਪਣੇ ਨਾਲ ਨੇ ਅੰਕਲ ਜੀ ਜੋ ਕਿ ਕਾਫੀ ਸਾਲਾਂ ਤੋਂ, ਛੇ ਸੱਤ ਸਾਲਾਂ ਤੋਂ ਆਪਣਾ ਬੀਜ ਅਪਣਾ ਰਹੇ ਨੇ। ਤੇ ਆਓ ਗੱਲ ਕਰਦੇ ਹਾਂ ਅੰਕਲ ਜੀ ਨਾਲ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਪਹਿਲਾਂ ਤੁਸੀਂ ਦੱਸੋ ਕਿਸਾਨ ਵੀਰਾਂ ਨੂੰ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਚੱਗੜ ਸਿੰਘ, ਸਾਬਕਾ ਸਰਪੰਚ ਡਸਕਾ ਕੋਠੇ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਹਾਂ। ਅਸੀਂ ਕਈ ਅੱਠ ਨੌ ਸਾਲ ਤੋਂ ਇਹ ਵੀਰ ਨਾਲ ਬੀਆਂ ਨਾਲ ਜੁੜੇ ਹਾਂ ਅਸੀਂ। ਜੋ ਵੀ ਇਹ ਬੀਜ ਦੀ ਸਾਨੂੰ ਗਰੰਟੀ ਨਾਲ ਦਿੰਦੇ ਨੇ ਤਾਂ ਬੀਜ ਉਹ ਗਰੰਟੀ ਨਹੀਂ ਨਿਕਲਦਾ ਕਿਤੇ, ਸਾਡਾ ਕੋਈ ਬੀਜ ਕਿਤੇ ਖਰਾਬ ਨਹੀਂ ਨਿਕਲਿਆ।
ਅੰਕਲ ਅੰਕਲ ਜੀ, ਜਿਵੇਂ ਕਿ ਅ, ਆਪਾਂ ਦੇਖਦੇ ਹਾਂ ਕਈ ਬੂਟੇ ਸੁੱਕਦੇ ਨੇ ਚੌਦਾਂ ਸੌ ਇੱਕ ਦੇ ਵਿੱਚ, ਆਪਣੇ ਬੀਜ ਦੇ ਵਿੱਚ ਦੇਖੋ ਜੀ, ਮੈਂ ਖੇਤ ਦੇ ਵਿੱਚ ਦੇਖ ਰਿਹਾ ਕਿਤੇ ਕੋਈ ਬੂਟਾ ਸੁੱਕਿਆ ਹੋਇਆ ਨਹੀਂ ਮਿਲ ਰਿਹਾ।
ਹਾਂਜੀ।
ਔਰ ਜਿਹੜੇ ਬੱਲੀ ਦੇ ਵਿੱਚ ਦਾਣੇ ਨੇ ਜੀ, ਇੱਕ ਇੱਕ ਬੱਲੀ ਦੇ ਵਿੱਚ ਕਾਫੀ ਵਜ਼ਨਦਾਰ ਦਾਣੇ ਲੱਗ ਰਹੇ ਨੇ। ਦਾਣੇ ਦੀ ਕੁਆਲਿਟੀ ਬਹੁਤ ਸੋਹਣੀ ਹੈ।
ਨਹੀਂ। ਇਹ ਸਾਡੇ ਝੋਨੇ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਈ, ਕੋਈ ਬੂਟਾ ਨਹੀਂ ਸੁੱਕਿਆ, ਕੋਈ ਝੰਡਾ ਰੋਗ ਨਹੀਂ ਆਇਆ। ਜਮਾਂ ਨਰੋਲ ਬੀਜ ਹੈ ਸਾਰਾ। ਆ ਕੇ ਕੋਈ ਵੀ ਦੇਖਣਾ ਚਾਹੁੰਦਾ ਹੋਵੇ ਤਾਂ ਦੇਖ ਸਕਦਾ।
ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਜੀ ਸਾਡੇ ਬੀਜ ਬਾਰੇ?
ਅਸੀਂ ਤਾਂ ਇਹੀ ਕਹਾਂਗੇ ਕਿਸਾਨ ਵੀਰਾਂ ਨੂੰ ਵੀ ਠੱਗੀਆਂ ਹੁੰਦੀਆਂ ਨੇ ਸ਼ਹਿਰਾਂ ਦੇ ਵਿੱਚ, ਆਪਾਂ ਬੀਜ ਲੈਂਦੇ ਹਾਂ, ਵੀ ਤੁਸੀਂ ਇਹਨਾਂ ਨੂੰ ਜ਼ਰੂਰ ਮੌਕਾ ਦਿਆ ਕਰੋ, ਵੀ ਇਹਨਾਂ ਤੋਂ ਲਓ ਜਾ ਕੇ। ਨੰਗਲ ਢਾਣੀ ਤਾਂ ਵੀਰ ਹੈ ਇਹ, ਉੱਥੋਂ ਅਸੀਂ ਬੀਜ ਲੈਂਦੇ ਹਾਂ। ਕੋਈ ਵੀ ਬੀਜ ਲੈਣਾ ਹੋਵੇ ਕਣਕ ਦਾ, ਝੋਨੇ ਦਾ, ਸਾਰੇ ਬੀਜ ਅਸੀਂ ਉੱਥੋਂ ਲੈ ਕੇ ਆਉਂਦੇ ਹਾਂ। ਕਦੇ ਸਾਡਾ ਬੀਜ, ਕੋਈ ਵੀ ਬੀਜ ਸਾਡਾ ਗਲਤ ਨਹੀਂ ਨਿਕਲਿਆ।
ਚਲੋ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਔਰ ਅਸੀਂ ਤੁਹਾਡਾ ਖੇਤ ਵਿਜ਼ਿਟ ਕਰਿਆ ਔਰ ਸਾਡਾ ਵੀ ਮਨ ਇੰਨਾ ਖੁਸ਼ ਹੋ ਰਿਹਾ ਹੈ ਕਿ ਇੰਨਾ ਸੋਹਣਾ ਤੁਹਾਡਾ ਝੋਨਾ ਖੜਿਆ। ਜਿੱਥੇ ਤੱਕ ਮੈਨੂੰ ਤੁਹਾਡੇ ਖੇਤ ਦੇਖ ਕੇ ਲੱਗ ਰਹੇ ਨੇ ਕਿ ਅੰਦਾਜ਼ਾ ਕੀ ਹੈ ਤੁਹਾਡਾ ਸੱਤਰ ਮਣ ਪਲੱਸ ਵਾਲਾ ਝੋਨਾ ਹੈ ਔਰ ਕੋਈ ਖੇਤ ਦੇ ਵਿੱਚ ਝੰਡਾ ਨਹੀਂ ਹੈਗਾ।
ਲੱਗ-
ਚਲੋ, ਬਹੁਤ ਬਹੁਤ ਮਿਹਰਬਾਨੀ ਜੀ।
ਹਾਂਜੀ। ਧੰਨਵਾਦ।